ਯਾਰ ਰੈਫਰੀ ਦਾ ਬੋਲ ਯਾਰ, ਮੇਰਾ ਵੀਰ ਬੋਲ। ਬੋਲ ਰੈਫਰੀ ਦਾ ਯਾਰ, ਬੋਲ ਜਿਹੜਾ ਆਣ ਕੇ।
ਦੱਸੋ ਡਿਸੀਜਨ ਦੱਸੋ ਤਾਂ ਸਹੀ ਕੀ ਆ। ਆ ਖੜੇ ਬਾਈ ਯਾਰ ਕਮੇਟੀ ਦਾ।
ਉਹ ਤੁਸੀਂ ਇੱਕ ਮੈਂ ਯਾਰ ਕੋ ਸਾਧ ਆਓ ਰੈਫਰੀ ਸਾਡੀ ਯਾਰ।
ਜੋ ਰੈਫਰੀ ਦਾ ਡਿਸੀਜਨ ਆ ਜੀ ਉਹੀ ਪੱਕਾ। ਦੱਸੋ ਕੀ ਆ?
ਉਹ ਗੁਰਪ੍ਰੀਤ ਨੂੰ ਬੁਲਾ ਜਿਹੜਾ।
ਗੁਰਪ੍ਰੀਤ ਕਿੱਥੇ ਆ? ਆਓ ਲਵੀ, ਦੱਸੋ ਕੀ ਡਿਸੀਜਨ ਆ ਯਾਰ। ਕਮੇਟੀ ਬੁਲਾ ਰਹੀ ਆ ਤੁਹਾਨੂੰ ਰੈਫਰੀ ਸਾਹਿਬਾਨ। ਜਿਹੜਾ ਡਿਸੀਜਨ ਆ ਦੱਸੋ, ਜਿਹੜਾ ਡਿਸੀਜਨ ਆ ਕਮੇਟੀ ਨੂੰ ਦੱਸੋ ਭਰਾ ਬਣ ਕੇ ਯਾਰ। ਸੁੱਖ ਪੁੱਛ ਕਿਹੜਾ ਰੈਫਰੀ ਆ ਯਾਰ। ਆ ਦੱਸੋ ਜੀ ਇਹਨਾਂ ਨੂੰ।
ਕਿਉਂ ਦੋ ਕਿਹੜੀ ਜੇਤੂ ਕਰਾਰ ਪੁੱਛੋ।
ਵਾਹ, ਕਿਹੜੀ ਜਿੱਤ ਆ ਜੀ ਦੱਸੋ ਹੁਣ। ਗੱਜਣ, ਡੇਰੇ ਬਾਬੇ ਨਾਨਕ ਵਾਲਾ ਗੱਜਣ। ਕਿੰਨੀਆਂ ਕਬੱਡੀਆਂ ਪਈਆਂ ਉਹ ਵੀ ਦੱਸ ਦਿਓ ਜਿਹਦੇ ਕੋਲ। ਸੋਲਾਂ ਕਬੱਡੀਆਂ, ਤੇਰਾਂ ਨੰਬਰ ਲਿਆ ਗੱਜਣ ਡੇਰੇ ਬਾਬੇ ਨਾਨਕ ਦਾ ਬੈਸਟ ਰੇਡਰ ਹੈ। ਤੇ ਮੋਹਲਾ ਜਿਹੜਾ ਉਹ ਬੈਸਟ ਜਾਫੀ ਆ। ਤਾੜੀਆਂ ਮਾਰ ਦਿਓ ਜੀ, ਗੱਲ ਮੁੱਕੀ। ਰਮਦਾਸ ਫਸਟ, ਫਰੰਦੀਪੁਰ ਸੈਕੰਡ। ਆਓ ਓਕੇ ਜੀ।